ਸਤਿ ਸ਼੍ਰੀ ਅਕਾਲ ਦੋਸਤੋ, ਦੋ ਬਹੁਤ ਹੀ ਵੱਡੀਆਂ ਅਤੇ ਅਹਿਮ ਖਾਸ ਖਬਰਾਂ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇੱਕ ਤਾਂ ਦੋਸਤੋ, ਪੰਜਾਬ ਦੇ DIG Harcharan Singh ਭੁੱਲਰ, ਜਿਨ੍ਹਾਂ ਨੂੰ CBI ਨੇ ਪੱਕੇ ਚੋਰ, ਪੱਕੇ ਚੋਰ ਸਾਬਤ ਕਰ ਦਿੱਤਾ ਹੈ, ਕਿਉਂਕਿ ਦੋਸਤੋ, ਉਹਨਾਂ ਨੂੰ ਕਰੋੜਾਂ ਅਰਬਾਪਤੀ CBI ਦੇ ਵੱਲੋਂ ਮੀਡੀਆ ਦੇ ਵਿੱਚ ਸਾਬਤ ਕੀਤਾ ਗਿਆ ਹੈ। ਤੇ ਦੋਸਤੋ, ਉਸ ਦੇ ਨਾਲ ਹੀ ਇੱਕ ਵੱਡੀ ਖਬਰ Rajvir jawanda ਦੀ। ਕਹਿੰਦੇ ਹਨ ਕਿ Rajvir jawanda ਦੀ ਪਤਨੀ ਨੇ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ, ਜਿਸ ਦੇ ਕਾਰਨ Rajvir jawanda ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਚਲਿਆ ਗਿਆ। ਇਹ ਬਹੁਤ ਹੀ ਜ਼ਿਆਦਾ ਗੰਭੀਰ ਦੋਸ਼ Rajvir jawanda ਦੀ ਪਤਨੀ ਦੇ ਉੱਤੇ ਲਗਾਏ ਜਾ ਰਹੇ ਹਨ। ਤੇ ਦੂਜੇ ਪਾਸੇ ਪੰਜਾਬ ਦੇ DIG ਭੁੱਲਰ, ਜਿਨ੍ਹਾਂ ਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਦੋ ਗੱਲਾਂ ਬਿਲਕੁਲ ਧਿਆਨ ਨਾਲ ਸੁਣਨਾ। ਮੈਂ ਤੁਹਾਨੂੰ ਇੱਕ ਵੀਡੀਓ ਵੀ ਦਿਖਾਵਾਂਗਾ ਪੱਕੇ ਸਬੂਤ ਦੇ ਤੌਰ ਤੇ ਕਿ ਜਿਹੜੇ DIG ਭੁੱਲਰ ਹਨ, ਉਹ ਕਿੰਨੇ ਵੱਡੇ ਚੋਰ ਹਨ ਤੇ ਉਹਨਾਂ ਦਾ ਰਿਮਾਂਡ ਹੋਇਆ ਹੈ। ਉਹਨਾਂ ਨੇ ਹੁਣ ਵੱਡੀਆਂ ਵੱਡੀਆਂ ਪਰਤਾਂ ਖੋਲ੍ਹੀਆਂ ਹਨ। ਕਿਹੜੀਆਂ ਪਰਤਾਂ ਖੋਲ੍ਹੀਆਂ ਹਨ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਬੂਤਾਂ ਰਾਹੀਂ ਦਿਖਾਵਾਂਗਾ ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਦੋ ਵੱਡੀਆਂ ਅਹਿਮ ਖਬਰਾਂ ਏ। ਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਅੱਜ ਸਭ ਤੋਂ ਪਹਿਲਾਂ ਪੰਜਾਬ ਦੇ DIG Harcharan Singh ਭੁੱਲਰ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਆਕਾਸ਼ ਬੱਤਾ ਦੇ ਨਾਂ ਦੇ ਇੱਕ ਵਿਅਕਤੀ ਨੇ ਇੱਕ ਵੱਡਾ ਚੋਰ ਸਾਬਤ ਕਰ ਦਿੱਤਾ ਹੈ, ਕਿਉਂਕਿ ਦੋਸਤੋ, ਉਹਨਾਂ ਨੇ ਵਿਜੀਲੈਂਸ ਨੂੰ ਨਹੀਂ, ਉਹਨਾਂ ਨੇ ਇਹ ਸ਼ਿਕਾਇਤ CBI ਦੇ ਵਿੱਚ ਕੀਤੀ ਕਿ ਇਹ ਬੰਦਾ ਇੱਕ ਮਹੀਨੇ ਦਾ ਇੰਨੇ ਕਰੋੜ, ਇੰਨੇ ਲੱਖ ਕਮਾ ਲੈਂਦਾ ਹੈ। ਜਿਸ ਤੋਂ ਬਾਅਦ ਜਦੋਂ CBI ਨੇ ਰੇਡ ਮਾਰੀ ਤਾਂ ਉਸਦੇ ਘਰ ਦੇ ਵਿੱਚੋਂ 1.5 ਤੋਂ 2 ਕਿਲੋ ਸੋਨਾ ਬਰਾਮਦ ਹੋਇਆ ਤੇ ਉਸਦੇ ਘਰ ਦੇ ਵਿੱਚੋਂ ਇੰਨਾ ਜ਼ਿਆਦਾ ਕੈਸ਼ ਬਰਾਮਦ ਹੋਇਆ ਕਿ ਉਹਨਾਂ ਦੀ ਗਿਣਤੀ ਕਰਨ ਦੇ ਲਈ ਮਸ਼ੀਨਾਂ ਬੁਲਾਉਣੀਆਂ ਪਈਆਂ। ਘੱਟੋ ਘੱਟ ਇੱਕ ਦਿਨ ਲੱਗ ਗਿਆ ਮਸ਼ੀਨਾਂ ਨੂੰ ਵੀ ਗਿਣਤੀ ਕਰਨ ਦੇ ਲਈ। ਉਹਨਾਂ ਦੇ ਘਰ ਦੇ ਵਿੱਚੋਂ 5 ਤੋਂ 7 ਕਰੋੜ ਕੈਸ਼ ਬਰਾਮਦ ਹੋਇਆ ਹੈ, ਜਿਨ੍ਹਾਂ ਦੀ ਗਿਣਤੀ ਲਗਾਤਾਰ ਕੀਤੀ ਜਾ ਰਹੀ ਹੈ। ਤੇ ਦੋਸਤੋ, ਹੁਣ ਮੈਂ ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰਦਾ ਜਿਸ ਦੇ ਵਿੱਚ ਉਹ ਸੋਨਾ ਤੇ ਉਹ ਕੈਸ਼ ਦਿਖਾਇਆ ਗਿਆ ਹੈ। ਤੇ ਆਓ ਅਸੀਂ ਉਸ ਵੀਡੀਓ ਤੇ ਇੱਕ ਨਿਗਾਹ ਮਾਰਦੇ ਹਾਂ।
ਤਾਂ ਦੋਸਤੋ, ਹੁਣ ਤੁਸੀਂ ਇਹ ਸਰੇਆਮ ਦੇਖ ਲਿਆ ਹੋਵੇਗਾ ਕਿ DIG ਭੁੱਲਰ ਦੇ ਘਰ ਦੇ ਵਿੱਚੋਂ ਕਿੰਨੇ ਕਰੋੜ ਤੇ ਕਿੰਨਾ ਜ਼ਿਆਦਾ ਸੋਨਾ ਮਿਲਿਆ, ਜਿਸ ਨੇ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਪੰਜਾਬ ਦੇ ਵਿੱਚ ਇੰਨੇ ਵੱਡੇ ਵੱਡੇ ਚੋਰ ਬੈਠੇ ਹਨ। ਭ੍ਰਿਸ਼ਟਾਚਾਰ ਉਸ ਦੇ ਲਈ ਬਣਿਆ ਮੁਸੀਬਤ ਦਾ ਫੰਦਾ। ਬੀਤੀ ਰਾਤ DIG ਭੁੱਲਰ ਦਾ ਰਿਮਾਂਡ ਹੋਇਆ, ਜਿਸ ਦੇ ਵਿੱਚ ਉਸਨੇ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ। ਉਸਨੇ ਕਿਹਾ ਕਿ ਮੈਂ ਇਹ ਕੰਮ 12-15 ਸਾਲਾਂ ਤੋਂ ਕਰ ਰਿਹਾ ਹਾਂ, ਜਿਸ ਦੇ ਕਾਰਨ ਜੇਕਰ ਸਾਰੀ ਰਕਮ ਜੋੜ ਕੇ ਦੇਖੀ ਜਾਵੇ ਤਾਂ ਉਹ ਅਰਬਾਪਤੀ ਬੰਦਾ ਮੰਨਿਆ ਜਾਂਦਾ ਹੈ। ਤੇ ਉਸਨੇ ਕਿਹਾ ਹੈ ਕਿ ਮੇਰੇ ਕੋਲ ਇੰਨੀ ਪ੍ਰਾਪਰਟੀ ਹੈ, ਇੰਨੀ ਪੰਜਾਬ ਦੇ ਕਿਸੇ ਵੀ ਬੰਦੇ ਕੋਲ ਨਹੀਂ, ਤੇ ਉਸਦੇ ਕੋਲ ਇੰਨੀਆਂ ਜ਼ਿਆਦਾ ਗੱਡੀਆਂ ਹਨ, ਇੰਨੀਆਂ ਗੱਡੀਆਂ ਕਿਸੇ ਵੀ ਪੰਜਾਬ ਦੇ ਬੰਦੇ ਦੇ ਕੋਲ ਨਹੀਂ, ਤੇ ਉਹ ਪੰਜਾਬ ਦਾ ਸਭ ਤੋਂ ਅਮੀਰ ਬੰਦਾ ਮੰਨਿਆ ਜਾਣ ਵਾਲਾ ਹੈ, ਜਿਹੜਾ ਪੰਜਾਬ ਦਾ DIG ਭੁੱਲਰ ਹਰਚਰਨ ਸਿੰਘ ਹੈ। ਤੇ ਦੋਸਤੋ, ਇਸ ਨੂੰ ਆਕਾਸ਼ ਬੱਤਾ ਦੇ ਨਾਮ ਦੇ ਇੱਕ ਵਿਅਕਤੀ ਨੇ ਫਸਾਇਆ ਹੈ। CBI ਦੇ ਵਿੱਚ ਜਾਂਚ ਕਰਨ ਤੋਂ ਬਾਅਦ ਉਸਨੇ ਇਹ ਕਿਹਾ ਹੈ ਕਿ ਮੈਂ ਜ਼ਰੂਰ ਇਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦਵਾ ਕੇ ਰਹਾਂਗਾ, ਤੇ ਚਾਹੇ ਮੈਨੂੰ ਆਪਣੀ ਜਾਨ ਕਿਉਂ ਨਾ ਦੇਣੀ ਪਵੇ। ਹੁਣ ਦੋਸਤੋ, ਗੱਲ ਕਰਦੇ ਹਾਂ ਦੂਜੀ Rajvir jawanda ਦੀ। ਉਸ ਦੀ ਧਰਮ ਪਤਨੀ ਦੇ ਉੱਤੇ ਲੋਕਾਂ ਦੇ ਵੱਲੋਂ ਕਮੈਂਟਾਂ ਦੇ ਵਿੱਚ ਇਹ ਦੋਸ਼ ਲਗਾਏ ਜਾ ਰਹੇ ਹਨ ਕਿ ਉਸ ਦੀ ਪਤਨੀ ਨੇ ਚਿੱਟੇ ਰੰਗ ਦਾ ਸੂਟ ਕਿਉਂ ਨਹੀਂ ਪਾਇਆ ਸੀ। ਕਿ ਲੋਕਾਂ ਨੂੰ ਮੈਂ ਕਹਿੰਦਾ ਵੀ ਸ਼ਰਮ ਆਣੀ ਚਾਹੀਦੀ ਹੈ, ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਉਹ ਅਜਿਹੀਆਂ ਗੱਲਾਂ ਕਰਦੇ ਹਨ ਜਿਨ੍ਹਾਂ ਨੂੰ ਸੁਣ ਕੇ ਇੰਨਾ ਜ਼ਿਆਦਾ ਸਾਨੂੰ ਖੁਦ ਨੂੰ ਬੁਰਾ ਮਹਿਸੂਸ ਹੁੰਦਾ ਹੈ ਕਿ ਲੋਕ ਉੱਥੇ ਜਾ ਕੇ ਸੂਟ ਦੇਖਦੇ ਹਨ ਕਿ ਉਸਨੇ ਕਿਹੜਾ ਸੂਟ ਪਾਇਆ ਹੈ, ਉਸਦੀ ਮਾਂ ਨੇ ਜਾਂ ਪਤਨੀ ਨੇ ਜਾਂ ਬੱਚਿਆਂ ਨੇ। ਲੋਕੋ, ਸ਼ਰਮ ਕਰੋ, ਸ਼ਰਮ, ਕਿਉਂਕਿ ਜੇਕਰ ਉਹ ਚਿੱਟਾ ਸੂਟ ਨਹੀਂ ਪਾਉਂਦੀ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਸਨੂੰ ਕੋਈ ਦੁੱਖ ਨਹੀਂ। ਲੋਕ ਕਹਿੰਦੇ ਕਿ ਉਸਨੂੰ ਤਾਂ ਕੋਈ ਦੁੱਖ ਹੀ ਨਹੀਂ, ਉਸਨੇ ਤਾਂ ਚਿੱਟਾ ਸੂਟ ਨਹੀਂ ਪਾਇਆ। ਪਰ ਅਸੀਂ ਸਾਰੇ ਮਿਲ ਕੇ ਇੱਕ ਬੇਨਤੀ ਕਰਦੇ ਹਾਂ ਕਿ ਦੁੱਖ ਦੀ ਘੜੀ ਦੇ ਵਿੱਚ Rajvir jawanda ਦੇ ਨਾਲ ਖੜੋ। ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੀ ਪਤਨੀ ਨੇ ਵੱਡੀ ਸਾਜ਼ਿਸ਼ ਰਚੀ ਸੀ, ਜਿਸ ਕਰਕੇ ਉਸਨੇ ਚਿੱਟੇ ਰੰਗ ਦਾ ਸੂਟ ਨਹੀਂ ਪਾਇਆ ਸੀ। ਤੇ ਦੋਸਤੋ, ਪੁਲਿਸ ਦੇ ਵੱਲੋਂ ਵੀ ਉਸਦੇ ਸਾਥੀਆਂ ਨੂੰ ਫੜ ਲਿਆ ਗਿਆ ਹੈ ਤੇ ਕੁਝ ਸਾਥੀ ਜਿਹੜੇ ਉੱਥੇ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਕਹਿੰਦੇ ਹਨ, ਪੁਲਿਸ ਵਾਲਿਆਂ ਨੇ ਦੱਸਿਆ ਹੈ ਕਿ ਉਹਨਾਂ ਨੇ ਸਾਰੇ ਸਬੂਤ ਮਿਟਾ ਦਿੱਤੇ ਹਨ ਤੇ ਇੱਕ ਦੋ ਸਾਥੀ ਫਰਾਰ ਵੀ ਦੱਸਿਆ ਜਾ ਰਿਹਾ ਹੈ।
ਤੇ ਦੋਸਤੋ, ਜਿਹੜੀ ਐਕਸੀਡੈਂਟ ਵਾਲੀ ਵੀਡੀਓ ਕਾਰ ਦੇ ਵਿੱਚ ਵੱਜਣ ਦੀ ਸਾਹਮਣੇ ਆ ਰਹੀ ਸੀ, ਉਹ ਬਿਲਕੁਲ ਝੂਠ ਹੈ। ਕਾਰ ਦੇ ਵਿੱਚ ਕੋਈ ਵੀ ਬਾਈਕ ਨਹੀਂ ਵੱਜੀ Rajvir jawanda ਦੀ, ਉਹਨਾਂ ਦੀ ਪਸ਼ੂਆਂ ਦੇ ਵਿੱਚ ਬਾਈਕ ਵੱਜਣ ਦੇ ਨਾਲ ਮੌਤ ਹੋਈ ਹੈ, ਇਹ ਇੱਕ ਸੱਚਾਈ ਹੈ। ਬਾਕੀ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅਫਵਾਹਾਂ ਤੋਂ ਬਚੋ ਤੇ ਰਾਜਵੀਰ ਦੇ ਪਰਿਵਾਰ ਦੇ ਲਈ ਸੁੱਖ ਦੀ ਅਰਦਾਸਾਂ ਕਰੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।